ਕਰਦੇ, ਹਿਸਟਰੀ ਨਹੀਂ ਪੜ੍ਹਦੇ, ਉਹਨਾਂ ਕਿਤਾਬਾਂ ਨੂੰ ਨਹੀਂ ਦੇਖਦੇ। ਮੈਂ ਤਾਂ ਅੰਗਰੇਜ਼ਾਂ ਨੂੰ ਬੜਾ ਅੱਛਾ ਸਮਝਦਾ ਕਿ ਉਹਨਾਂ ਨੇ ਜਿੰਨੇ ਵੀ ਗਲਤ ਕੰਮ ਕੀਤੇ, ਉਹਦਾ ਇੱਕ ਰਿਕਾਰਡ ਛੱਡ ਗਏ। ਹੁਣ ਸਾਡੇ ਕੋਲ ਸਿਰਫ ਇੰਨੀ ਗੱਲ ਹੈ ਕਿ ਅਸੀਂ ਉਹਨੂੰ ਪੜ੍ਹੀਏ ਤੇ ਪੜ੍ਹ ਕੇ ਦੇਖੀਏ ਕਿ ਕਿੱਥੇ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਭਟਕਾਇਆ, ਕਿਵੇਂ 37,000 ਤੋਂ ਜ਼ਿਆਦਾ ਸਿੱਖ ਜਿਹੜੇ ਆ ਉਹ ਫਸਟ ਵਰਲਡ ਵਾਰ 'ਚ ਮਰੇ, 87,000 ਸੈਕੰਡ ਵਰਲਡ ਵਾਰ 'ਚ ਮਰੇ। ਜਦੋਂ ਰਾਜਕੁਮਾਰੀ ਬੰਬਾ ਇੱਥੇ ਆਉਂਦੀ ਹੈ, ਮਹਾਰਾਜਾ ਰਣਜੀਤ ਸਿੰਘ ਦੀ ਪੋਤੀ, ਉਹਦੇ ਨਾਲ ਕੋਈ ਸਿੱਖ ਵਿਆਹ ਕਰਾਉਣ ਨੂੰ ਤਿਆਰ ਨਹੀਂ ਹੁੰਦਾ। ਫਿਰ ਉਹ 1850, ਸੌਰੀ, 1800, 1909 ਤੋਂ ਲੈ ਕੇ 1957 ਤੱਕ ਇੰਡੀਆ 'ਚ ਰਹਿੰਦੀ ਹੈ ਆਪਣੇ ਰਾਜ ਦੇ ਵਿੱਚ। ਆਜ਼ਾਦੀ ਤੋਂ 10 ਸਾਲ ਬਾਅਦ ਲਾਹੌਰ ਮਰਦੀ ਹੈ, ਲੇਕਿਨ ਕੋਈ ਵੀ ਸਿੱਖ ਆਰਗੇਨਾਈਜੇਸ਼ਨ ਕਦੇ ਉਹਦੇ ਸੰਪਰਕ 'ਚ ਨਹੀਂ ਗਈ, ਜਦੋਂ ਕਿ ਉਹ ਪੈਸੇ ਦਿੰਦੀ ਰਹੀ ਲਾਲਾ ਲਾਜਪਤ ਰਾਏ ਨੂੰ, ਦੂਜਿਆਂ ਲੋਕਾਂ ਨੂੰ, for the freedom of the country. ਉਹ ਕਿਉਂ ਨਹੀਂ ਗਏ ਸਾਡੇ ਲੋਕ ਉਹਦੇ ਕੋਲ, ਜਾਂ ਕਿਉਂ ਉਹਨੂੰ ਨਾਲ ਨਹੀਂ ਲਿਆ, ਜਾਂ ਕਿਸ ਤਰ੍ਹਾਂ ਲੋਕ ਸਾਡੇ ਖਰੀਦੇ ਗਏ, ਕਿਸ ਤਰ੍ਹਾਂ ਖਾਲਸਾ ਨੈਸ਼ਨਲਿਸਟ ਪਾਰਟੀ ਉਹਨਾਂ ਨੇ ਬਣਾ ਲਈ, ਉਹ ਲੀਡਰ ਅੱਜ ਕਿੱਥੇ ਹੈ? ਸੋ ਇਹ ਸਿੱਖ ਕੌਮ ਜਿਹੜੀ ਹੈ ਨਾ, ਉਹ ਇਸ ਕਰਕੇ ਅੱਗੇ ਸਿੱਧੀ ਨਹੀਂ ਪੜ ਰਹੀ ਕਿ ਇੱਕ ਤਾਂ ਅਸੀਂ ਆਪਣੀ ਫਿਲਾਸਫੀ ਨੂੰ ਲੋਕਾਂ ਤੱਕ ਪ੍ਰਚਾਰ ਨਹੀਂ ਕਰ ਸਕੇ। ਦੂਜੀ ਗੱਲ ਹੈ ਕਿ ਜਿਹੜੀ ਸਾਡੀ ਹਿਸਟਰੀ ਦੀ ਹੈ, ਉੱਥੇ ਅਸੀਂ ਕਿੱਥੇ ਗਲਤੀਆਂ ਖਾਧੀਆਂ, ਉਹਨਾਂ 'ਚ ਅਸੀਂ ਸੁਧਾਰ ਨਹੀਂ ਲਿਆ ਸਕੇ। ਜਿੱਥੇ ਅੰਗਰੇਜ਼ ਸਾਨੂੰ ਲੜਾਉਂਦਾ ਛੱਡ ਗਏ, ਅਸੀਂ ਉੱਥੇ ਲੈ ਕੇ ਲੜੇ ਹੋਏ ਹਾਂ। ਨਾ ਅਸੀਂ ਪੰਜਾਬੀ ਭਾਸ਼ਾ ਦੇ ਪ੍ਰਚਾਰ ਲਈ ਕੁਛ ਕੀਤਾ, ਨਾ ਗੁਰਮੁਖੀ ਲਿਪੀ ਦੇ ਪ੍ਰਚਾਰ ਲਈ ਕੁਛ ਕੀਤਾ, ਨਾ ਅਸੀਂ ਜਿਹੜੀ ਹੈ ਗੁਰਬਾਣੀ ਦੀ ਰਿਸਰਚ ਕੀਤੀ ਹੈ। ਅਸੀਂ ਤਾਂ ਇੰਨਾ ਵੀ ਨਹੀਂ ਕੀਤਾ, ਜੇ 22 ਮੰਜੀਆਂ ਗੁਰੂ ਸਾਹਿਬਾਨ ਨੇ ਬਣਾਈਆਂ ਸੀ, ਅਸੀਂ 22 ਯੂਨੀਵਰਸਿਟੀਆਂ ਹੀ ਬਣਾ ਦਿੰਦੇ। ਜਿੱਥੇ ਦੇ ਪੰਜ ਪਿਆਰੇ ਸੀ, ਉੱਥੇ ਹੀ ਪੰਜ ਪ੍ਰਚਾਰ ਕੇਂਦਰ ਬਣਾ ਦਿੰਦੇ। ਭਾਈ ਧਰਮ ਸਿੰਘ ਦਾ ਪਰਿਵਾਰ ਮੇਰੇ ਸੰਪਰਕ 'ਚ ਹੈ ਹਸਤਨਾਪੁਰ 'ਚ, ਉਹਨਾਂ ਦੀ ਬੜੀ ਭੈੜੀ ਹਾਲਤ 'ਚ ਹੈ, ਇਕਨੋਮਿਕਲੀ ਬੜੇ ਵੀਕ ਹੈਗੇ ਆ, ਬਟ ਉੱਥੇ ਇੰਨੇ ਜ਼ਿਆਦਾ ਸਿੱਖ ਆਬਾਦੀ ਹੈ, ਉਹ ਵਿਚਾਰੇ now they are half converted to the other religion. ਉਹਨਾਂ ਨੂੰ ਪ੍ਰਸ਼ਾਦੇ ਸਿੱਖ ਕਰਕੇ ਲੋਕੀ ਜਾਣਦੇ ਆ। ਉੱਥੇ ਕਦੇ ਕਿਸੇ ਨੇ ਕੋਈ ਗੁਰਦੁਆਰਾ ਨਹੀਂ ਬਣਾਇਆ, ਉਹਨਾਂ ਲੋਕਾਂ ਦੇ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ। Same is the case with Banjara Sikh, ਬਹੁਤ ਸਾਰੇ ਲੋਕ ਬੈਠੇ ਆ। ਸੋ ਅਸੀਂ ਜਿਹੜੀ ਕੰਮ ਸਾਡਾ ਧਰਮ ਪ੍ਰਚਾਰ ਦਾ ਕਰਨਾ ਚਾਹੀਦਾ ਸੀਗਾ ਕਿਸੇ ਵੀ ਸਿੱਖ ਆਰਗੇਨਾਈਜੇਸ਼ਨ ਨੂੰ, ਉਹਨਾਂ ਨੇ।